ਕੇਂਦਰੀ ਹਲਕਾ ਵਿਧਾਇਕ ਡਾ.ਅਜੇ ਗੁਪਤਾ ਨੇ ਫਤਿਹਪੁਰ ਵਿਖੇ ਸੜਕ ਨਿਰਮਾਣ ਦਾ ਉਦਘਾਟਨ ਕੀਤਾ। AV Punjab News ਦੀ ਖਾਸ ਰਿਪੋਰਟ।
ਦੀ ਪਿੰਡ ਵਾਸੀਆਂ ਦੀ ਕਿ ਇੱਥੇ ਫਿਰਨੀ ਬਣਾਈ ਜਾਵੇ, ਸਮੱਸਿਆ ਆ ਰਹੀ ਹੈ, ਕੀ ਕਹਿਣਾ ਚਾਹੋਗੇ? ਉਦਘਾਟਨ ਕੀਤਾ।
ਵਾਰਡ ਨੰਬਰ ਕਿੰਨੀ ਨਵੀਂ ਨਵੀਂ ਵਾਰਡ ਨੰਬਰ ਅੱਜ ਅਸੀਂ ਵਾਰਡ ਨੰਬਰ ਤਿਹੱਤਰ ਪਿੰਡ ਫਤਿਹਪੁਰ ਦੇ ਵਿੱਚ ਇਲਾਕਾ ਨਿਵਾਸੀਆਂ ਦੀ ਬੜੀ ਦੇਰ ਤੋਂ ਇਹ ਮੰਗ ਸੀ ਕਿ ਪਿੰਡ ਦੇ ਨਾਲ ਨਾਲ ਜਿਹੜੀ ਫਿਰਨੀ ਚੱਲਦੀ ਹੈ, ਇਹ ਸੜਕ ਜਿਹੜੀ ਹੈ ਬਹੁਤ ਖਰਾਬ ਹੋ ਚੁੱਕੀ ਹੈ।
ਤਿਹੱਤਰ।
ਸੋ ਅੱਜ ਅਸੀਂ ਇਸ ਸੜਕ ਦਾ ਉਦਘਾਟਨ ਕਰਨ ਆਏ ਹਾਂ। ਮੈਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ ਔਰ ਪੰਜਾਬ ਦੇ ਪ੍ਰਭਾਰੀ ਮਨੀਸ਼ ਸਿਸੋਦੀਆ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਜਦੋਂ ਕਦੀ ਵੀ ਅਸੀਂ ਕੋਈ ਜਿਹੜੇ ਆ ਲੋਕ ਹਿੱਤਾਂ ਦੇ ਕੰਮ, ਡਿਵੈਲਪਮੈਂਟ ਦੇ ਕੰਮ ਲੈ ਕੇ ਜਾਂਦੇ ਆ, ਉਹ ਪਹਿਲ ਦੇ ਆਧਾਰ ਤੇ ਜਿਹੜੇ ਆ ਸਾਡੇ ਕੰਮ ਉਹ ਹੁੰਦੇ ਨੇ। ਸੋ ਮੈਂ ਇਹਨਾਂ ਲੋਕਾਂ ਨੂੰ ਇੱਕ ਵਾਅਦਾ ਕੀਤਾ ਸੀਗਾ ਕਿ ਅਸੀਂ ਜਲਦੀ ਤੋਂ ਜਲਦੀ ਜਿਹੜਾ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਬਾਰਿਸ਼ ਦਾ ਬੜਾ ਕਹਿਰ ਸੀਗਾ, ਤਕਰੀਬਨ ਇੱਕ ਮਹੀਨਾ ਨਿਕਲ ਗਿਆ ਬਾਰਿਸ਼ਾਂ ਦੇ ਕਰਕੇ ਹੀ, ਨਹੀਂ ਤੇ ਅਸੀਂ ਇਹ ਉਦਘਾਟਨ ਪਹਿਲਾਂ ਹੀ ਕਰ ਦੇਣਾ ਸੀਗਾ, ਸੜਕ ਪਹਿਲਾਂ ਹੀ ਬਣਾ ਦੇਣੀ ਸੀ। ਪਰ ਹੁਣ ਕੇ ਜਿਵੇਂ ਕਿ ਵੈਦਰ ਫੋਰਕਾਸਟ ਜਿਹੜਾ ਦੱਸ ਰਿਹਾ ਕਿ ਹੁਣ ਆਉਣ ਵਾਲੇ ਦਿਨਾਂ 'ਚ ਬਾਰਿਸ਼ ਬਿਲਕੁਲ ਘੱਟ ਹੈ, ਨਾਮ ਦੇ ਬਰਾਬਰ ਹੀ ਹੈ, ਤੇ ਇਸ ਕਰਕੇ ਅੱਜ ਅਸੀਂ ਇੱਥੇ ਉਦਘਾਟਨ ਕੀਤਾ ਔਰ ਥੋੜ੍ਹੇ ਦਿਨਾਂ ਦੇ ਵਿੱਚ ਹੀ ਇਹ ਸੜਕ ਜਿਹੜੀ ਹੈ ਫਸਟ ਕਲਾਸ ਬਣਾ ਦਿੱਤੀ ਜਾਏਗੀ। ਅੱਜ ਦੇ ਇਸ ਮੌਕੇ ਤੇ ਮੈਂ ਪਿੰਡ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਔਰ ਆਪਣੀ ਪਾਰਟੀ ਦੇ ਅ, ਸਰਦਾਰ ਲਖਵਿੰਦਰ ਸਿੰਘ ਲੱਖਾ ਜੀ, ਲੱਖਾ ਡੀਜੇ ਜਿਨ੍ਹਾਂ ਨੂੰ ਕਿਹਾ ਜਾਂਦਾ, ਜਿਨ੍ਹਾਂ ਨੇ ਇਲੈਕਸ਼ਨ ਵੀ ਲੜੀ ਸੀਗੀ ਕਾਰਪੋਰੇਸ਼ਨ ਦੀ, ਉਹਨਾਂ ਨੂੰ ਔਰ ਗੁਰਦਾਸ ਜੀ ਨੂੰ, ਮਨਜੀਤ ਜੀ ਨੂੰ, ਸਾਡੇ ਨਾਲ ਬਿੱਟਾ ਜੀ ਆਏ ਨੇ, ਉਹਨਾਂ ਦਾ ਸਭ ਦਾ ਮੈਂ ਪਹੁੰਚਣ ਤੇ ਬਹੁਤ-ਬਹੁਤ ਸਵਾਗਤ ਕਰਦਾ। ਸਾਡੇ ਦਿਲਬਾਗ ਸਿੰਘ ਜੀ, ਮਹਿੰਦਰ ਸਿੰਘ ਜੀ, ਜੈਮਲ ਸਿੰਘ ਜੀ, ਸਾਰੇ ਇੱਥੇ ਪਹੁੰਚੇ ਨੇ, ਨਿਸ਼ਾਨ ਸਿੰਘ ਜੀ, ਇਹਨਾਂ ਦਾ ਵੀ ਇੱਥੇ ਪਹੁੰਚਣ ਤੇ ਬਹੁਤ-ਬਹੁਤ ਸਵਾਗਤ ਹੈ।
ਮਹਿੰਦਰ ਸਿੰਘ ਜੀ, ਨਿਸ਼ਾਨ ਅ, ਜੈਮਲ ਸਿੰਘ ਜੀ,
ਔਰ ਮੈਂ ਇਹਨਾਂ ਦੀ, ਮਹਿੰਦਰ ਸਿੰਘ ਉਹਨਾਂ ਦੀ ਵੀ ਇੱਕ ਡਿਮਾਂਡ ਹੈ ਕਿ ਇਹਨਾਂ ਦੇ ਜਿੱਥੇ ਇਹਨਾਂ ਦੀ ਰਿਹਾਇਸ਼ ਹੈ ਉਸ ਜੰਜ ਘਰ ਦੀ, ਜੰਜ ਘਰ ਤੇ ਬਣਾਵਾਂਗੇ ਹੀ।
ਬਾਜ਼ਾਰ।
ਇੱਕ ਰੋਡ ਦੀ ਇਹਨਾਂ ਦੀ ਫਰਮਾਇਸ਼ ਹੈ ਕਿ ਰੋਡ ਇਹਨਾਂ ਦੀ ਕਾਫੀ ਟੁੱਟੀ ਹੋਈ ਹੈ, ਉਹ ਵੀ ਅਸੀਂ ਇਸੇ ਫਿਰਨੀ ਦੇ ਨਾਲ ਨਾਲ ਹੀ ਤੁਹਾਡੀ ਰੋਡ ਵੀ ਬਣਾ ਦਿਆਂਗੇ। ਸੋ ਮੈਂ ਇਲਾਕਾ ਨਿਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਔਰ ਇਸ ਗੱਲ ਦਾ ਵਿਸ਼ਵਾਸ ਦਿਵਾਉਂਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਡਿਵੈਲਪਮੈਂਟ ਦੇ ਕੰਮ ਨੇ ਉਹ ਬਹੁਤ ਹੀ ਜ਼ਿਆਦਾ ਸਪੀਡ ਦੇ ਨਾਲ ਅ, ਹੋਣਗੇ। ਚੌਤਰਫਾ ਜਿਹੜਾ ਅਸੀਂ ਡਿਵੈਲਪਮੈਂਟ ਦੇ ਕੰਮ ਕਰਾਵਾਂਗੇ, ਕੋਈ ਵੀ ਕੰਮ ਡਿਵੈਲਪਮੈਂਟ ਦਾ ਜਿਹੜਾ ਅਧੂਰਾ ਨਹੀਂ ਛੱਡਿਆ ਜਾਏਗਾ। ਮੈਂ ਇਲਾਕਾ ਨਿਵਾਸੀਆਂ ਨੂੰ ਇੱਕ ਹੋਰ ਖੁਸ਼ਖਬਰੀ ਦੇਣਾ ਚਾਹੁੰਦਾ ਕਿ ਜਿਹੜਾ ਅਸੀਂ ਉਦਘਾਟਨ ਇੱਥੇ ਝਬਾਲ ਰੋਡ, ਮੇਨ ਝਬਾਲ ਰੋਡ ਤੇ ਕੀਤਾ ਸੀਗਾ, ਉਹਦਾ ਵੀ ਤੁਸੀਂ ਦੇਖਿਆ ਹੋਣਾ ਕਿ ਕੰਮ ਬੜੀ ਸਪੀਡ ਨਾਲ ਸ਼ੁਰੂ ਹੋ ਗਿਆ। ਉਸ ਸੜਕ ਜਿਹੜੀ ਆ ਕਾਫੀ ਜ਼ਿਆਦਾ ਵਾਈਡ ਹੋ ਜਾਣੀ ਹੈ, ਵਾਈਡਨਿੰਗ ਹੋ ਕੇ ਤੇ ਉਹ ਸੜਕ ਫਸਟ ਕਲਾਸ ਇਬਨ ਤੱਕ ਬਣੂਗੀ। ਸੋ ਇੱਥੋਂ ਤੁਸੀਂ ਜਾਣਦੇ ਹੋ ਕਿ ਇਸ ਮੇਨ ਰੋਡ ਦੇ ਉੱਤੋਂ ਬਾਬਾ ਬੁੱਢਾ ਸਾਹਿਬ ਜਿਹੜੇ ਸ਼ਰਧਾਲੂ ਬਹੁਤ ਜ਼ਿਆਦਾ ਹਜ਼ਾਰਾਂ ਦੀ ਗਿਣਤੀ 'ਚ ਰੋਜ਼ ਜਾਂਦੇ ਨੇ, ਉਹਨਾਂ ਲਈ ਬੜੀ ਖੁਸ਼ਖਬਰੀ ਦੀ ਗੱਲ ਹੈ। ਔਰ ਉਹਦੇ ਨਾਲ ਨਾਲ ਹੀ ਰਾਧਾ ਸਵਾਮੀਆਂ ਦਾ ਡੇਰਾ ਇੱਥੇ ਇਸੇ ਰੋਡ 'ਤੇ, ਉਹਨਾਂ ਵਾਸਤੇ ਵੀ ਮੈਂ ਕਾਫੀ ਦੇਰ ਤੋਂ ਉਹ ਵੀ ਮੰਗ ਕਰ ਰਿਹਾ ਸੀ।
ਹਾਂਜੀ ਹਾਂਜੀ
ਉਹਨਾਂ ਨੂੰ ਵੀ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹਾਂਗਾ ਕਿ ਉਹ ਸੜਕ ਵੀ ਅਸੀਂ ਬੜੀ ਜਲਦੀ ਹੀ ਦਿਨਾਂ ਦੇ ਵਿੱਚ ਹੀ ਇਕੱਤੀ ਦਸੰਬਰ ਤੋਂ ਪਹਿਲਾਂ ਪਹਿਲਾਂ ਜਿਹੜੀ ਪੰਜ ਪੁਆਇੰਟ ਸੱਤ ਕਿਲੋਮੀਟਰ ਸੜਕ ਹੈ, ਉਹ ਬਣਾ ਦਿੱਤੀ ਜਾਏਗੀ।
ਕਿੰਨੇ ਦੀ ਲਾਗਤ ਨਾਲ ਬਣਨ ਜਾ ਰਹੀ ਹੈ ਐਮਐਲਏ ਸਾਹਿਬ ਇਹ ਜਿਹੜੀ?
ਕਿਹੜੀ ਹੈ ਵਾਲੀ ਲਾਗਤ ਤੇ ਮੈਨੂੰ ਨਹੀਂ ਪਤਾ, ਤਕਰੀਬਨ ਪੰਜਾਹ ਲੱਖ ਰੁਪਏ ਦੇ ਕਰੀਬ ਹੈ।
ਹਾਂਜੀ ਹਾਂਜੀ
ਹਾਂ।
ਲੱਖੇ ਭਾਈ ਨਾਲ ਵੀ ਗੱਲਬਾਤ।